ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ ਜੀ ਉਹਨਾਂ ਫੈਮਲੀਜ਼ ਵਾਸਤੇ ਜਿਹੜੀਆਂ ਫੈਮਲੀਜ਼ ਆਪਣਾ ਟੂਰਿਸਟ ਔਰ ਵਿਜ਼ਟਰ ਵੀਜ਼ਾ ਅਪਲਾਈ ਕਰਨਾ ਚਾਹੁੰਦੀਆਂ ਨੇ ਔਰ ਚਾਹੁੰਦੇ ਨੇ ਕਿ ਉਹਨਾਂ ਦਾ ਵੀਜ਼ਾ ਰਿਫਿਊਜ਼ ਨਾ ਹੋਏ, ਪਹਿਲੀ ਵਾਰ ਦੇ ਵਿੱਚ ਉਹਨਾਂ ਦਾ ਵੀਜ਼ਾ ਲੱਗ ਜਾਏ। ਸੋ ਪੰਜ ਸਵਾਲਾਂ ਦੇ ਜਵਾਬ ਦਾਂਗਾ ਕਿ ਜਿਹੜੇ ਤੁਹਾਡੇ ਮਨ ਦੇ ਵਿੱਚ ਵੀ ਨੇ। ਬਹੁਤ ਸਾਰੇ ਕਲਾਇੰਟਸ ਨੇ ਆਪਣਾ ਵੀਜ਼ਾ ਅਪਲਾਈ ਕਰਨਾ ਹੁੰਦਾ UK, Australia, New Zealand, US ਜਾਂ ਫਿਰ ਕੈਨੇਡਾ ਦਾ, ਬਟ ਉਹਨਾਂ ਦੇ ਮਨ ਦੇ ਵਿੱਚ ਕਾਫੀ ਸਵਾਲ ਹੁੰਦੇ ਨੇ ਔਰ ਕਈ ਵਾਰੀ ਉਹ ਸਵਾਲਾਂ ਦੇ ਆਨਸਰ ਉਹਨਾਂ ਨੂੰ ਗਲਤ ਮਿਲ ਜਾਂਦੇ ਨੇ, ਜਿਹਦੇ ਕਰਕੇ ਉਹਨਾਂ ਦਾ ਵੀਜ਼ਾ ਰਿਫਿਊਜ਼ ਹੋ ਜਾਂਦਾ। ਸੋ ਸਹੀ ਸਵਾਲਾਂ ਦੇ ਜਵਾਬ ਜਾਣਨ ਦੇ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਪਹਿਲਾਂ ਮੈਂ ਤੁਹਾਨੂੰ ਦੱਸਾਂਗਾ ਕੁਐਸਚਨ ਕਿਹੜੇ ਨੇ, ਫਿਰ ਉਹਨਾਂ ਨੂੰ ਐਕਸਪਲੇਨ ਕਰਾਂਗਾ, ਉਹਨਾਂ ਦੇ ਆਨਸਰ ਤੁਹਾਨੂੰ ਦਾਂਗਾ ਜਿਹੜੇ ਤੁਹਾਡੇ ਕੰਮ ਆ ਸਕੇ ਔਰ ਤੁਸੀਂ ਫਸਟ ਅਟੈਂਪਟ ਦੇ ਵਿੱਚ ਆਪਣਾ ਵੀਜ਼ਾ ਲੈ ਸਕੋ। ਸੋ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਬਹੁਤ ਸਾਰੇ ਕਲਾਇੰਟਸ ਪੁੱਛਦੇ ਨੇ ਕਿ ਫੈਮਿਲੀ ਵੀਜ਼ਾ ਅਸੀਂ ਅਪਲਾਈ ਕਰੀਏ ਜਾਂ ਫਿਰ ਇਕੱਲੇ ਅਪਲਾਈ ਕਰੀਏ, ਟੂਰਿਸਟ ਔਰ ਵਿਜ਼ਟਰ ਵੀਜ਼ਾ ਅਸੀਂ ਫੈਮਿਲੀ ਦੇ ਨਾਲ ਅਪਲਾਈ ਕਰੀਏ ਜਾਂ ਫਿਰ ਸਿੰਗਲ ਅਪਲਾਈ ਕਰੀਏ। ਸੋ ਇੱਥੇ ਮੇਰਾ ਆਨਸਰ ਹੋਏਗਾ ਕਿ ਤੁਸੀਂ ਆਪਣੀ ਫੈਮਿਲੀ ਦੇ ਨਾਲ ਵੀ ਵੀਜ਼ਾ ਅਪਲਾਈ ਕਰ ਸਕਦੇ ਆ, ਜੇਕਰ ਤੁਸੀਂ ਉਹਨਾਂ ਦਾ ਫਾਈਨੈਂਸ਼ੀਅਲੀ ਖਰਚਾ ਚੱਕ ਸਕਦੇ ਹੋ। ਬਿਲਕੁਲ ਜੀ, ਧਿਆਨ ਦੇ ਨਾਲ ਸੁਣਿਓ, ਇਕੱਲੇ ਜਾਂ ਫੈਮਿਲੀ ਨਾਲ ਅਪਲਾਈ ਕਰੀਏ। ਤੁਸੀਂ ਆਪਣੀ ਫੈਮਿਲੀ ਦੇ ਨਾਲ ਵੀਜ਼ਾ ਅਪਲਾਈ ਕਰਕੇ ਇੱਕ ਵਧੀਆ ਰਿਜ਼ਲਟ ਲੈ ਸਕਦੇ ਹੋ, ਜੇਕਰ ਤੁਹਾਡੀ ਇਨਕਮ, ਈਅਰਲੀ ਇਨਕਮ ਅੱਛੀ ਆ ਔਰ ਤੁਸੀਂ ਆਪਣੀ ਫੈਮਿਲੀ ਦਾ ਖਰਚਾ ਚੱਕ ਸਕਦੇ ਹੋ। ਜੇਕਰ ਤੁਹਾਡੀ ਫੈਮਿਲੀ ਇਨਕਮ ਘੱਟ ਆ, ਤੁਹਾਡੀ ਮੰਥਲੀ ਇਨਕਮ ਘੱਟ ਆ, ਤੁਹਾਡੀ ਈਅਰਲੀ ਇਨਕਮ ਘੱਟ ਆ, ਤੁਸੀਂ ਟੈਕਸ ਘੱਟ ਪੇ ਕਰਦੇ ਹੋ, ਤਾਂ ਤੁਹਾਨੂੰ ਸਿੰਗਲ ਵੀਜ਼ਾ ਅਪਲਾਈ ਕਰਨਾ ਚਾਹੀਦਾ। ਜੇਕਰ ਤੁਹਾਡੇ ਕੋਲ ਅਦਰ ਸੋਰਸਿਸ ਵੀ ਨਹੀਂ ਹਨ, ਤਾਂ ਤੁਹਾਨੂੰ ਆਪਣਾ ਵੀਜ਼ਾ ਸਿੰਗਲ ਅਪਲਾਈ ਕਰਨਾ ਚਾਹੀਦਾ। ਜੇਕਰ ਤੁਹਾਡੇ ਐਸੈਟਸ ਨੇ, ਤੁਹਾਡੇ ਖਰਚੇ ਤੁਸੀਂ ਕਰ ਸਕਦੇ ਹੋ, ਤੁਹਾਨੂੰ ਇੰਨੀ ਕੁ ਇਨਕਮ ਆ ਕਿ ਤੁਸੀਂ ਆਪਣੀ ਫੈਮਿਲੀ ਦੀਆਂ ਟਿਕਟਾਂ ਲੈ ਸਕਦੇ ਹੋ, ਆਪਣੀ ਫੈਮਿਲੀ ਨੂੰ ਘੁਮਾ ਸਕਦੇ ਹੋ, ਤਾਂ ਟੂਰਿਸਟ ਔਰ ਵਿਜ਼ਟਰ ਵੀਜ਼ਾ ਆਪਣੀ ਫੈਮਿਲੀ ਦੇ ਨਾਲ ਵੀ ਲੈ ਸਕਦੇ ਹੋ। ਵੈਸਟਰਨ ਪਾਥ ਲਗਾਤਾਰ ਫੈਮਿਲੀ ਵੀਜ਼ਾ ਲੈ ਰਹੇ ਆ। ਤੁਸੀਂ ਮੇਰਾ YouTube channel Western Path Immigration ਜਾਂ ਫਿਰ Facebook western path consultancy ਤੇ ਦੇਖ ਸਕਦੇ ਹੋ ਕਿ ਅਸੀਂ ਹਸਬੰਡ ਵਾਈਫ ਦੋ ਬੱਚਿਆਂ ਦੇ ਨਾਲ ਜਾਂ ਫਿਰ ਹਸਬੰਡ ਵਾਈਫ ਤਿੰਨ ਬੱਚਿਆਂ ਦੇ ਨਾਲ ਜਾਂ ਫਿਰ ਅਸੀਂ ਪੂਰੀ ਫੈਮਿਲੀ ਦਾ ਵੀਜ਼ਾ ਵੀ ਲਿਆ ਔਰ ਸਿੰਗਲ ਐਪਲੀਕੈਂਟ ਦੇ ਵੀ ਕਾਫੀ ਵੀਜ਼ਾ ਲਏ ਨੇ। ਸੋ ਉਹ ਡਿਸਾਈਡ ਕਿੱਦਾਂ ਹੁੰਦਾ? ਤੁਹਾਡੀ ਪ੍ਰੋਫਾਈਲ ਨੂੰ ਜਾਣਨ ਤੋਂ ਬਾਅਦ। ਜੇਕਰ ਤੁਸੀਂ ਵੀ ਇਹ ਜਾਣਨਾ ਚਾਹੁੰਦੇ ਹੋ ਕਿ ਸਿੰਗਲ ਜਾਂ ਫੈਮਿਲੀ ਦਾ ਵੀਜ਼ਾ ਤੁਹਾਡਾ ਅਪਲਾਈ ਹੋਣਾ ਚਾਹੀਦਾ, ਤਾਂ ਤੁਸੀਂ ਵੈਸਟਰਨ ਪਾਥ ਦੇ HEAD OFFICE HOSHIARPUR ਆ ਸਕਦੇ ਹੋ। ਔਰ ਦੂਸਰਾ ਸਵਾਲ ਵੀ ਇਹ ਹੁੰਦਾ, ਦੂਸਰਾ ਸਵਾਲ ਜੋ ਸਾਡੇ ਕੋਲ ਪੁੱਛਿਆ ਜਾਂਦਾ ਕਿ ਹੋਟਲ ਬੁਕਿੰਗ ਤੇ ਵੀਜ਼ਾ ਅਪਲਾਈ ਕਰਨਾ ਸਹੀ ਹੁੰਦਾ ਜਾਂ ਫਿਰ ਸਪਾਂਸਰਸ਼ਿਪ ਤੇ। ਸੋ ਇੱਥੇ ਮੇਰਾ ਇਹ ਆਨਸਰ ਹੋਏਗਾ ਕਿ ਜੇਕਰ ਤੁਹਾਡੇ ਕੋਲ ਸਪਾਂਸਰਸ਼ਿਪ ਹੈਗੀ ਆ, ਤੁਹਾਡਾ ਕੋਈ ਰਿਲੇਟਿਵ, ਤੁਹਾਡਾ ਕੋਈ ਸਕੂਲ ਫਰੈਂਡ, ਕਾਲਜ ਫਰੈਂਡ ਜਾਂ ਫਿਰ ਤੁਹਾਡਾ ਕੋਈ ਵੀ ਇਸ ਤਰ੍ਹਾਂ ਦਾ ਫੈਮਿਲੀ ਮੈਂਬਰ Canada, UK, Australia ਜਾਂ ਜਿਸ ਵੀ ਕੰਟਰੀ ਦਾ ਤੁਸੀਂ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਜੇਕਰ ਤੁਹਾਡੇ ਉਹਨਾਂ ਦੇ ਨਾਲ ਇੱਕ ਰਿਲੇਸ਼ਨ ਅੱਛੇ ਨੇ, ਤੁਹਾਡਾ ਇੱਕ ਹੈਲਦੀ ਰਿਲੇਸ਼ਨ ਹੈ, ਤਾਂ ਤੁਸੀਂ ਉਹਨਾਂ ਕੋਲੋਂ ਸਪਾਂਸਰਸ਼ਿਪ ਮੰਗਵਾ ਲਓ ਤਾਂ ਜ਼ਿਆਦਾ ਵਧੀਆ ਆ। ਹੋਟਲ ਬੁਕਿੰਗ ਤੇ ਤੁਹਾਡੇ ਜਿਹੜੇ ਫਾਈਨੈਂਸ਼ੀਅਲੀ ਐਸੈਟਸ ਨੇ ਉਹਨਾਂ ਦਾ ਵੱਧ ਹੋਣਾ ਬੜਾ ਜ਼ਰੂਰੀ ਹੁੰਦਾ। ਜੇਕਰ ਤੁਸੀਂ ਲੋ ਤੁਹਾਡੀ ਪ੍ਰੋਫਾਈਲ ਹੈ, ਸਪਾਂਸਰਸ਼ਿਪ ਹੋਏਗੀ ਤਾਂ ਤੁਹਾਡੀ ਹੈਲਪ ਕਰੇਗੀ। ਹੋਟਲ ਬੁਕਿੰਗ ਤੇ ਵੀਜ਼ਾ ਅਪਲਾਈ ਕਰਨਾ ਚਾਹੀਦਾ ਹੈ, ਮੈਂ ਨਹੀਂ ਕਹਿੰਦਾ ਕਿ ਨਹੀਂ ਕਰਨਾ ਚਾਹੀਦਾ, ਬਟ ਕੋਸ਼ਿਸ਼ ਕਰੋ ਕਿ ਤੁਹਾਨੂੰ ਸਪਾਂਸਰਸ਼ਿਪ ਆ ਜਾਏ ਔਰ ਹੋਟਲ ਬੁਕਿੰਗ ਤੇ ਵੀਜ਼ਾ ਤਦ ਅਪਲਾਈ ਕਰੋ ਜੇਕਰ ਤੁਹਾਡੀ ਇਨਕਮ ਦੇ ਪ੍ਰੂਫ ਤੁਹਾਡੇ ਕੋਲ ਹੈ, ਤੁਸੀਂ ਕੋਈ 20-25 ਹਜ਼ਾਰ ਰੁਪਏ ਮਿਨੀਮਮ ਕਮਾਉਂਦੇ ਹੋ। ਜੇਕਰ ਤੁਸੀਂ 5-7 ਜਾਂ 10 ਹਜ਼ਾਰ ਰੁਪਏ ਕਮਾਉਂਦੇ ਹੋ ਤਾਂ ਤੁਹਾਡੇ ਹੋਟਲ ਬੁਕਿੰਗ ਤੇ ਵੀਜ਼ਾ ਨਹੀਂ ਆਏਗਾ, ਤੁਹਾਨੂੰ ਰਿਫਿਊਜ਼ਲ ਦਾ ਸਾਹਮਣਾ ਕਰਨਾ ਪੈ ਸਕਦਾ। ਪਰ ਵੈਸਟਰਨ ਪਾਥ ਕਾਫੀ ਵੀਜ਼ਾ ਹੋਟਲ ਬੁਕਿੰਗ ਤੇ ਵੀ ਲੈ ਰਹੇ ਆ, ਸਪਾਂਸਰਸ਼ਿਪ ਤੇ ਵੀ ਲੈ ਰਹੇ ਆ। ਕੋਸ਼ਿਸ਼ ਕਰੋ ਕਿ ਜੇਕਰ ਤੁਹਾਡਾ ਸੱਜਣ ਮਿੱਤਰ ਤੁਹਾਨੂੰ ਸਪਾਂਸਰਸ਼ਿਪ ਭੇਜਦਾ ਤਾਂ ਤੁਹਾਡੇ ਵੀਜ਼ਾ ਦੇ ਚਾਂਸਸ ਵੱਧ ਸਕਦੇ ਨੇ। ਔਰ ਇੱਥੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਬਹੁਤ ਸਾਰੀਆਂ ਤੁਸੀਂ ਵੀਡੀਓਜ਼ ਦੇਖੀਆਂ ਹੋਣਗੀਆਂ ਕਿ ਬਹੁਤ ਸਾਰੀਆਂ ਕੰਪਨੀਜ਼ ਐਡ ਕਰਦੀਆਂ ਨੇ ਕਿ ਸਾਡੇ ਅੱਜ 100 ਵੀਜ਼ਾ ਆ ਗਿਆ, ਸਾਡੇ ਅੱਜ 200 ਵੀਜ਼ਾ ਆ ਗਿਆ। ਸੋ ਐਡ ਨੂੰ ਦੇਖ ਕੇ ਨਾ ਭੱਜਿਆ ਕਰੋ, ਆਪਣੇ ਡਾਕੂਮੈਂਟ ਨੂੰ ਇੱਕ ਚੰਗੇ ਕੰਸਲਟੈਂਟ ਦੇ ਕੋਲ ਚੈੱਕ ਕਰਵਾਓ ਕਿ ਤੁਸੀਂ ਆਪਣਾ ਜੇ ਹੋਟਲ ਬੁਕਿੰਗ ਤੇ ਵੀਜ਼ਾ ਅਪਲਾਈ ਕਰੋ, ਕਿ ਤੁਹਾਡਾ ਵੀਜ਼ਾ ਫਸਟ ਅਟੈਂਪਟ ਦੇ ਵਿੱਚ ਆ ਜਾਏਗਾ, ਔਰ ਜੇਕਰ ਤੁਸੀਂ ਸਪਾਂਸਰਸ਼ਿਪ ਤੇ ਅਪਲਾਈ ਕਰੋ, ਕਿ ਤੁਹਾਡਾ ਵੀਜ਼ਾ ਫਸਟ ਅਟੈਂਪਟ ਦੇ ਵਿੱਚ ਆ ਜਾਏਗਾ, ਕਿ ਤੁਹਾਨੂੰ ਰਿਫਿਊਜ਼ਲ ਦਾ ਸਾਹਮਣਾ ਤਾਂ ਨਹੀਂ ਕਰਨਾ ਪਏਗਾ। ਔਰ ਖਾਸ ਧਿਆਨ ਇੱਥੇ ਵੀ ਰੱਖਣਾ ਪੈਂਦਾ ਕਿ ਜੇਕਰ ਤੁਹਾਡੀ ਰਿਫਿਊਜ਼ਲ ਆ ਵੀ ਜਾਏ, ਕੀ ਤੁਸੀਂ ਇਸ ਤਰ੍ਹਾਂ ਦੇ ਡਾਕੂਮੈਂਟ ਨਾਲ ਲਗਾਏ ਆ ਕਿ ਤੁਸੀਂ ਉਹਨੂੰ ਰੀਅਪਲਾਈ ਕਰਕੇ ਦੁਬਾਰਾ ਵੀਜ਼ਾ ਲੈ ਸਕੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਜਾਣਨ ਦੇ ਲਈ ਤੁਹਾਨੂੰ ਵੈਸਟਰਨ ਪਾਥ ਆਉਣਾ ਪਏਗਾ। ਸੋ ਤੀਸਰਾ ਜਿਹੜਾ ਵੱਡਾ ਸਵਾਲ ਆ ਜੀ, ਉਹ ਇਹ ਆ ਕਿ ਬਹੁਤ ਸਾਰੀਆਂ ਫੈਮਲੀਜ਼ ਨੇ, ਬਹੁਤ ਸਾਰੀਆਂ ਪੇਰੈਂਟਸ ਨੇ ਜਿਹੜੇ ਆਪਣੇ ਬੇਟੀ ਜਾਂ ਬੇਟੇ ਦੀ ਸਟੱਡੀ ਕੰਪਲੀਟ ਹੋਣ ਤੋਂ ਬਾਅਦ ਕਨਵੋਕੇਸ਼ਨ ਤੇ ਜਾਣਾ ਚਾਹੁੰਦੇ ਨੇ, ਔਰ ਉਹ ਇਹ ਵੀ ਚਾਹੁੰਦੇ ਨੇ ਕਿ ਜਿਹੜਾ ਇੰਡੀਆ ਦੇ ਵਿੱਚ ਉਹਨਾਂ ਦਾ ਬੱਚਾ, ਉਹਨਾਂ ਦਾ ਵੀਜ਼ਾ ਵੀ ਟੂਰਿਸਟ ਔਰ ਵਿਜ਼ਟਰ ਵੀਜ਼ਾ ਨਾਲ ਹੀ ਲੱਗ ਜਾਏ। ਸੋ ਬਹੁਤ ਸਾਰੇ ਪੇਰੈਂਟਸ ਦਾ ਇਹ ਬੜਾ ਵੱਡਾ ਸਵਾਲ ਆ ਕਿ ਕਿਸ ਏਜ ਦੇ ਵਿੱਚ ਬੱਚਿਆਂ ਦਾ ਵੀਜ਼ਾ ਅਪਲਾਈ ਕਰਨਾ ਚਾਹੀਦਾ, ਕਿਸ ਏਜ ਦੇ ਵਿੱਚ ਬੱਚਿਆਂ ਨੂੰ ਪਿੱਛੇ ਛੱਡ ਦੇਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਸਾਡੇ ਕੋਲ ਕਲਾਇੰਟਸ ਆਉਂਦੇ ਨੇ, ਬਹੁਤ ਸਾਰੀਆਂ ਡੇਲੀ ਸਾਨੂੰ 100 ਦੇ ਕਰੀਬ ਕਾਲਸ ਆਉਂਦੀਆਂ ਨੇ ਕਿ ਸਰ, ਅਸੀਂ ਬੱਚਿਆਂ ਦੇ ਨਾਲ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹਾਂ, ਬਟ ਸਾਨੂੰ ਕੰਸਲਟੈਂਟ ਵੱਲੋਂ ਜਾਂ ਫਿਰ ਆਂਢ ਗੁਆਂਢ ਤੋਂ ਜਾਂ ਸਾਡੇ ਫਰੈਂਡ ਸਰਕਲ ਤੋਂ ਇਹ ਗੱਲ ਕਹਿ ਕੇ ਮਨਾ ਕਰ ਦਿੱਤੀ ਗਈ ਕਿ ਆਪਣਾ ਟੂਰਿਸਟ ਔਰ ਵਿਜ਼ਿਟਰ ਵੀਜ਼ਾ ਇਕੱਲੇ ਹੀ ਅਪਲਾਈ ਕਰੋ, ਬੱਚਿਆਂ ਦੇ ਨਾਲ ਨਾ ਕਰੋ, ਕਿ ਤੁਹਾਡਾ ਵੀਜ਼ਾ ਨਹੀਂ ਆਏਗਾ। ਇਸ ਗੱਲ ਨੂੰ ਮੈਂ ਗਲਤ ਸਾਬਤ ਕਰਦਾ ਜੀ। ਤੁਸੀਂ ਮੇਰਾ YouTube ਤੇ ਦੇਖ ਸਕਦੇ ਆ, ਮੇਰੇ Facebook channel ਤੇ ਵੈਸਟਰਨ ਪਾਥ ਕੰਸਲਟੈਂਸੀ ਤੇ ਦੇਖ ਸਕਦੇ ਆ ਕਿ ਮੈਂ ਲਗਾਤਾਰ ਫੈਮਿਲੀ ਦੇ ਵੀਜ਼ਾ ਲੈ ਰਿਹਾ ਜੀ। ਹਸਬੈਂਡ ਵਾਈਫ ਦੋ ਬੱਚੇ, ਹਸਬੈਂਡ ਵਾਈਫ ਤਿੰਨ ਤਿੰਨ ਬੱਚਿਆਂ ਦੇ ਵੀਜ਼ਾ ਵੀ ਅਸੀਂ ਲਏ ਆ। ਸੋ ਇਦਾਂ ਦੀ ਕੋਈ ਗੱਲ ਨਹੀਂ ਕਿ ਤੁਸੀਂ ਬੱਚਿਆਂ ਨੂੰ ਜੇ ਛੱਡ ਦਿਓ ਤਾਂ ਤੁਹਾਡਾ ਵੀਜ਼ਾ ਦਾ ਸਕਸੈਸ ਰੇਟ ਜ਼ਿਆਦਾ ਹੋ ਜਾਏਗਾ, ਬੱਚਿਆਂ ਨੂੰ ਨਾਲ ਪਾ ਲਓ ਤਾਂ ਤੁਹਾਡਾ ਵੀਜ਼ਾ ਦਾ ਸਕਸੈਸ ਰੇਟ ਘੱਟ ਜਾਏਗਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਸਮਝਣ ਲਈ, ਇਹਨਾਂ ਪੜਤਾਂ ਨੂੰ ਕਲੀਅਰ ਕਰਨ ਦੇ ਲਈ ਤੁਹਾਨੂੰ ਵੈਸਟਰਨ ਪਾਥ ਦੇ HEAD OFFICE ਆਉਣਾ ਪਏਗਾ, ਤਾਂ ਜੋ ਮੈਂ ਇਹਨਾਂ ਗੱਲਾਂ ਨੂੰ ਤੁਹਾਨੂੰ ਹੋਰ ਐਕਸਪਲੇਨ ਕਰ ਸਕਾਂ ਔਰ ਇਹ ਦੱਸ ਸਕਾਂ ਕਿ ਤੁਸੀਂ ਕੀ ਕਰੋ ਕਿ ਤੁਹਾਡਾ ਵੀਜ਼ਾ ਆ ਜਾਏ। ਸੋ ਚੌਥਾ ਜਿਹੜਾ ਕੁਐਸਚਨ ਆ ਜੀ ਕਿ ਕਲਾਇੰਟ ਪੁੱਛਦਾ ਕਿ ਜੇਕਰ ਸਾਡਾ ਟੂਰਿਸਟ ਔਰ ਵਿਜ਼ਿਟਰ ਵੀਜ਼ਾ ਰਿਫਿਊਜ਼ ਹੋ ਜਾਏ, ਕੀ ਅਸੀਂ ਇਹਨੂੰ ਰੀਅਪਲਾਈ ਕਰ ਸਕਦੇ ਹਾਂ? ਸੋ ਇੱਥੇ ਕੀ ਆ ਕਿ ਬਹੁਤ ਸਾਰੇ ਕਲਾਇੰਟਸ ਆਉਂਦੇ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਬਹੁਤ ਏਜੰਟ ਵੱਲੋਂ ਇਹ ਗੱਲ ਕਹਿ ਦਿੱਤੀ ਜਾਂਦੀ ਆ ਕਿ ਤੁਹਾਡਾ ਤਾਂ ਹੁਣ ਵੀਜ਼ਾ ਰਿਫਿਊਜ਼ ਹੋ ਗਿਆ, ਤੁਸੀਂ ਤਾਂ ਕੈਨੇਡਾ, ਯੂਕੇ, ਆਸਟ੍ਰੇਲੀਆ ਜਾ ਹੀ ਨਹੀਂ ਸਕਦੇ, ਕਿ ਤੁਹਾਡਾ ਜੇ ਰੀਅਪਲਾਈ ਕੀਤਾ ਫਿਰ ਵੀਜ਼ਾ ਰਿਫਿਊਜ਼ ਹੋਏਗਾ, ਤੁਸੀਂ ਰੀਅਪਲਾਈ ਨਹੀਂ ਕਰ ਸਕਦੇ, ਜਾਂ ਫਿਰ ਰੀਅਪਲਾਈ ਕਰਨ ਦੇ ਲਈ ਸਾਨੂੰ ਤੁਸੀਂ 10-20 ਲੱਖ ਰੁਪਏ ਦੀ ਅਮਾਉਂਟ ਦਿਓ, ਲੱਖਾਂ ਰੁਪਏ ਤੁਹਾਡੇ ਕੋਲੋਂ ਮੰਗੇ ਜਾਂਦੇ ਨੇ। ਸੋ ਮੈਂ ਇੱਥੇ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਸਿੰਪਲ ਇੱਕ ਪ੍ਰੋਸੈਸ ਹੈਗਾ ਕਿ ਜੇਕਰ ਤੁਸੀਂ ਆਪਣਾ ਟੂਰਿਸਟ ਜਾਂ ਵਿਜ਼ਟਰ ਵੀਜ਼ਾ ਅਪਲਾਈ ਕਰਦੇ ਹੋ, ਜੇਕਰ ਤੁਹਾਡੀ ਰਿਫਿਊਜ਼ਲ ਲੱਗ ਜਾਂਦੀ ਤਾਂ ਤੁਸੀਂ ਉਹਨੂੰ ਰੀਅਪਲਾਈ ਕਰ ਸਕਦੇ ਆ। ਔਰ ਬਹੁਤ ਸਾਰੇ ਕਲਾਇੰਟਸ ਦਾ ਇਹ ਵੀ ਕੁਐਸਚਨ ਹੁੰਦਾ ਕਿ ਅਸੀਂ ਕਿੰਨੇ ਟਾਈਮ ਦੇ ਵਿੱਚ ਕਰ ਸਕਦੇ ਆ। ਸੋ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸਾਡੇ ਬਹੁਤ ਸਾਰੇ ਕਲਾਇੰਟਸ ਨੇ, ਜੇਕਰ ਉਹਨਾਂ ਦਾ ਵੀਜ਼ਾ ਸਾਡੇ ਕੋਲੋਂ ਰਿਫਿਊਜ਼ ਹੋ ਜਾਂਦਾ, ਜੇਕਰ ਸਾਡੀ ਟੀਮ ਨੂੰ ਜਾਂ ਸਾਨੂੰ ਜਾਂ ਮੈਨੂੰ ਲੱਗਦਾ ਕਿ ਇਹਨਾਂ ਦੇ ਵੀਜ਼ਾ ਦੀ ਪ੍ਰੋਫਾਈਲ, ਵੀਜ਼ਾ ਦੇ ਲਈ ਪ੍ਰੋਫਾਈਲ ਅੱਛੀ ਆ, ਤਾਂ ਮੈਂ ਵਿਦਇਨ ਵੀਕ ਉਹਨਾਂ ਦਾ ਰੀਅਪਲਾਈ ਕਰਕੇ ਦੁਬਾਰਾ ਵੀਜ਼ਾ ਵੀ ਲੈਂਦਾ ਆ, ਦੁਬਾਰਾ ਵੀਜ਼ਾ ਅਪਲਾਈ ਵੀ ਕਰੀਦਾ ਔਰ ਅੱਛਾ ਰਿਜ਼ਲਟ ਲਈਦਾ। ਔਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਪ੍ਰੋਫਾਈਲਸ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਕੁਝ ਕਮੀ ਹੁੰਦੀ ਆ, ਫਿਰ ਉਹਨਾਂ ਨੂੰ ਅਸੀਂ ਰੋਕ ਵੀ ਲੈਂਦੇ। ਸੋ ਇਹ ਸਾਰੀਆਂ ਚੀਜ਼ਾਂ ਨੂੰ ਜਾਣਨ ਦੇ ਲਈ ਤੁਹਾਨੂੰ ਇੱਕ ਅੱਛੇ ਕੰਸਲਟੈਂਟ ਦੀ ਜ਼ਰੂਰਤ ਪਏਗੀ, ਕਿ ਅਸੀਂ ਆਪਣਾ ਟੂਰਿਸਟ ਵੀਜ਼ਾ ਜਾਂ ਵਿਜ਼ਟਰ ਵੀਜ਼ਾ ਜੇ ਰਿਫਿਊਜ਼ ਹੋ ਜਾਏ ਤਾਂ ਉਹਨੂੰ ਕਿੰਨੀ ਦੇਰ ਬਾਅਦ ਅਪਲਾਈ ਕਰੀਏ। ਉਹ ਤੁਹਾਡੇ ਡਾਕੂਮੈਂਟ ਤੇ, ਤੁਹਾਡੇ ਸਾਰੇ ਫਾਈਨੈਂਸ਼ੀਅਲ ਐਸੈਟਸ ਤੇ ਹੀ ਡਿਪੈਂਡ ਕਰਦਾ ਕਿ ਤੁਹਾਨੂੰ ਕਿੰਨਾ ਟਾਈਮ ਪੀਰੀਅਡ ਉਹਦੇ ਵਿੱਚ ਰੱਖਣਾ ਚਾਹੀਦਾ। ਸੋ ਇੱਕ ਹੋਰ ਜਿਹੜਾ ਪੰਜਵਾਂ ਸਵਾਲ ਆ ਜੀ, ਉਹਦਾ ਵੀ ਮੈਂ ਆਨਸਰ ਦਾਂਗਾ, ਜਿਹੜਾ ਕਿ ਬੜਾ ਸੀਰੀਅਸ ਮੈਟਰ ਬਣ ਚੁੱਕਾ ਕਿ ਰੋਜ਼ਾਨਾ ਸਾਨੂੰ ਵੀ ਕਾਲਸ ਆਉਂਦੀਆਂ ਨੇ, ਰੋਜ਼ਾਨਾ ਸਾਡੇ ਕੋਲ ਕਲਾਇੰਟ ਵਿਜ਼ਿਟ ਕਰਦੇ ਨੇ ਕਿ ਜੀ ਅਸੀਂ ਕੈਨੇਡਾ ਦੇ ਵਿੱਚ ਸਾਡਾ visa, tourist visa, visitor visa ਲੱਗਾ ਸੀ, ਬਟ ਸਾਨੂੰ AIRPORT ਤੋਂ ਵਾਪਸ ਕਰ ਦਿੱਤਾ। ਸੋ ਉਹਦੇ ਕਾਰਨਾਂ ਬਾਰੇ ਅਸੀਂ ਗੱਲ ਕਰੀਏ, ਉਹਦੇ ਅਸੀਂ ਆਨਸਰ ਕਰੀਏ ਕਿ ਤੁਸੀਂ ਇਸ ਚੀਜ਼ ਤੋਂ ਕਿਵੇਂ ਬਚ ਸਕਦੇ ਹੋ। ਔਰ ਇੱਕ ਕੁਐਸਚਨ ਇਹ ਵੀ ਸਾਡੇ ਕੋਲ ਕਾਫੀ ਕਲਾਇੰਟਸ ਕਰ ਰਹੇ ਆ ਕਿ ਸਰ ਸਾਨੂੰ ਕੁਮਾਰ ਸਰ ਇਹ ਦੱਸੋ ਕਿ ਜੇਕਰ ਸਾਡੇ ਸਾਰੇ ਡਾਕੂਮੈਂਟ ਸਹੀ ਹੋਣ, ਕਿ ਸਾਡੀ ਸਪਾਂਸਰਸ਼ਿਪ ਵੀ ਸਹੀ ਹੋਵੇ, ਸਾਡੇ ਸਾਰੇ ਡਾਕੂਮੈਂਟ ਫਾਈਨੈਂਸ਼ੀਅਲੀ, ਸਾਡੇ ਜੌਬ ਦੇ ਐਵਰੀਥਿੰਗ ਚੀਜ਼ਾਂ ਸਹੀ ਹੋਣ, ਕੀ ਸਾਨੂੰ ਫੇਰ ਵੀ AIRPORT ਤੋਂ ਵਾਪਸ ਕੀਤਾ ਜਾ ਸਕਦਾ? ਤਾਂ ਮੈਂ ਇੱਥੇ ਆਨਸਰ ਕਰਾਂਗਾ ਕਿ ਸਭ ਤੋਂ ਪਹਿਲਾਂ ਤਾਂ ਉਹਨਾਂ ਕਲਾਇੰਟਸ ਨੂੰ ਵਾਪਸ ਕੀਤਾ ਜਾਂਦਾ ਜਿਹੜੇ ਆਪਣੀ ਰਿਟਰਨ ਟਿਕਟ ਜਿਹੜੀ ਹੈਗੀ ਉਹ ਡੰਮੀ ਲੈ ਲੈਂਦੇ ਨੇ, ਕਿ ਆਪਾਂ ਜਾਣ ਦੀ ਟਿਕਟ ਲੈ ਲਈ ਆ ਬਟ ਆਉਣ ਦੀ ਟਿਕਟ ਅਸੀਂ ਨਹੀਂ ਲਈ, ਆਪਾਂ ਆਪਣੇ ਪੈਸੇ ਬਚਾ ਲਏ ਕਿ ਆਪਾਂ ਕਿਹੜਾ ਹੁਣ ਆਉਣਾ, ਅਸੀਂ ਤਾਂ ਸਿਰਫ ਜਾਣਾ ਹੀ ਆ, ਅਤੇ ਅਸੀਂ ਆਉਣ ਦੀ ਟਿਕਟ ਜਿਹੜੀ ਆ ਉਹ ਅਸੀਂ ਡੰਮੀ ਲੈ ਲਈ ਜਾਂ ਫਿਰ ਉਹਦਾ ਟਾਈਮ ਪੀਰੀਅਡ ਜ਼ਿਆਦਾ ਪਾ ਲਿਆ ਕਿ ਅਸੀਂ ਟੂਰਿਸਟ ਵੀਜ਼ਾ ਦਾ ਸਾਡਾ 15 ਦਿਨ ਦਾ ਪਲਾਨ ਸੀਗਾ ਬਟ ਅਸੀਂ 3 ਮਹੀਨੇ ਦੀ ਟਿਕਟ ਲੈ ਲਈ ਕਿ ਸਾਨੂੰ ਸਸਤੀ ਪੈਂਦੀ ਪਈ ਆ, ਬਟ ਤੁਹਾਡਾ ਟਰੈਵਲ ਪਲਾਨ 15 ਦਿਨ ਦਾ ਸੀਗਾ। ਇਸ ਕਾਰਨ ਕਰਕੇ ਵੀ ਤੁਹਾਨੂੰ ਵਾਪਸ ਕੀਤਾ ਜਾ ਸਕਦਾ। ਜਿਸ ਨੇ ਵੀ ਜਾਣਾ ਹੋਵੇ ਆਪਣੀ ਰਿਟਰਨ ਟਿਕਟ ਲੈ ਕੇ ਜਾਓ, ਆਪਣੇ ਪਲਾਨ ਦੇ ਅਕੋਰਡਿੰਗ ਹੀ ਲੈ ਕੇ ਜਾਓ, ਜਿੰਨੇ ਦਿਨਾਂ ਵਾਸਤੇ ਤੁਹਾਡੇ ਕੰਸਲਟੈਂਟ ਨੇ ਤੁਹਾਡਾ ਪਲਾਨ ਬਣਾਇਆ ਹੋਇਆ। ਸੋ ਇੱਕ ਬੜਾ ਵੱਡਾ ਕਾਰਨ ਬਣ ਰਿਹਾ ਕਿ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਤੁਹਾਡੀ ਫਾਈਲ ਦੇ ਵਿੱਚ ਕਿੰਨੇ ਦਿਨਾਂ ਦਾ ਪਲਾਨ ਬਣਿਆ ਹੋਇਆ, ਤੁਹਾਡਾ ਵੀਜ਼ਾ ਕਿਸ ਪਲਾਨ ਤੇ ਆਇਆ। ਸੋ ਇਹ ਜਾਣਨਾ ਬੜਾ ਹੀ ਜ਼ਰੂਰੀ ਹੈ ਕਿ ਜਿਸ ਤੋਂ ਤੁਹਾਡਾ ਵੀਜ਼ਾ ਲੱਗਾ, ਕੋਈ ਵੀ ਕੰਸਲਟੈਂਟ ਹੋਵੇ, ਚਾਹੇ ਉਹ ਮੇਰੇ ਕੋਲ ਤੁਹਾਡਾ ਵੀਜ਼ਾ ਲੱਗਾ ਜਾਂ ਕਿਸੇ ਹੋਰ ਏਜੰਟ ਤੋਂ ਜਾਂ ਹੋਰ ਕੰਸਲਟੈਂਟ ਦੇ ਕੋਲੋਂ ਤੁਹਾਡਾ ਵੀਜ਼ਾ ਲੱਗਾ, ਤਾਂ ਉਹਦੇ ਕੋਲੋਂ ਆਪਣੇ ਪਲਾਨ ਬਾਰੇ ਸਮਝੋ ਕਿ ਬਾਈ ਮੇਰਾ ਵੀਜ਼ਾ ਲੱਗਾ ਸੀ, ਕਿੰਨੇ ਦਿਨਾਂ ਵਾਸਤੇ ਤੁਸੀਂ ਮੇਰਾ ਪਲਾਨ ਬਣਾਇਆ ਸੀ, ਤਾਂ ਜੋ AIRPORT ਤੇ ਮੈਨੂੰ ਕੋਈ ਕੁਐਸਚਨ ਪੁੱਛਿਆ ਜਾਵੇ ਤਾਂ ਮੈਂ ਉਹਦਾ ਆਨਸਰ ਕਰ ਸਕਾਂ, ਮੈਂ ਆਨਸਰੇਬਲ ਹੋਵਾਂ ਉਸ ਚੀਜ਼ ਵਾਸਤੇ। ਸੋ ਇਹ ਵੀ ਇੱਕ ਵੱਡਾ ਕਾਰਨ ਆ। ਔਰ ਇੱਕ ਦੂਸਰਾ ਵੱਡਾ ਕਾਰਨ ਆ ਜਾਲੀ ਡਾਕੂਮੈਂਟ। ਬਹੁਤ ਸਾਰੇ ਡਾਕੂਮੈਂਟ ਹੁੰਦੇ ਨੇ ਕਿ ਸਪਾਂਸਰਸ਼ਿਪਾਂ ਫੇਕ ਅੱਜ ਕੱਲ੍ਹ ਲਗਾਈਆਂ ਜਾ ਰਹੀਆਂ। ਸੋ ਇਸ ਚੀਜ਼ 'ਤੇ ਤਾਂ ਬਹੁਤ ਗੱਲਾਂ ਕੀਤੀਆਂ ਜਾ ਸਕਦੀਆਂ ਕਿਉਂਕਿ ਅੱਜ ਕੱਲ੍ਹ ਪੰਜਾਬ ਦੀ ਮਾਰਕੀਟ ਖਰਾਬ ਹੋ ਚੁੱਕੀ ਆ। 100% ਸ਼ਿਓਰਟੀ ਦੇ ਚੱਕਰ ਦੇ ਵਿੱਚ ਤੁਹਾਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਸਾਨੂੰ 20-25 ਲੱਖ ਰੁਪਈਆ ਦਿਓ, ਅਸੀਂ ਤੁਹਾਡਾ 100% ਵੀਜ਼ਾ ਲਵਾਂਗੇ, ਔਰ ਕਲਾਇੰਟ ਜ਼ਿਆਦਾਤਰ ਉਸ ਪਾਸੇ ਨੂੰ ਮੋਲਡ ਹੋ ਜਾਂਦਾ। ਸਾਡੇ ਕੋਲ ਕਲਾਇੰਟ ਘੱਟ ਆਉਂਦੇ ਨੇ, ਸਾਡੇ ਕੋਲ ਐਕਸਪੀਰੀਅੰਸ ਆ, ਅਸੀਂ ਉਹਨਾਂ ਨੂੰ ਕਹਿਣਾ ਆਹ ਡਾਕੂਮੈਂਟ ਚਾਹੀਦਾ, ਆਹ ਵੀ ਡਾਕੂਮੈਂਟ ਚਾਹੀਦਾ, ਅਸੀਂ ਪ੍ਰੋਪਰ ਇੱਕ ਚੈੱਕ ਲਿਸਟ ਦੇਣੀ, ਐਡੀ ਵੱਡੀ ਚੈੱਕ ਲਿਸਟ ਦੇ ਦੇਣੀ ਕਿ ਆਹ ਡਾਕੂਮੈਂਟ ਇਕੱਠੇ ਕਰਕੇ ਲਿਆਓ। ਬਟ ਕੁਛ ਏਜੰਟ ਅਨਆਥੋਰਾਈਜ਼ ਏਜੰਟ ਨੇ ਜਿਹੜੇ ਜ਼ਿਆਦਾ ਪੈਸੇ ਦਾ ਲਾਲਚ ਦੇ ਕੇ ਔਰ ਸ਼ਿਓਰਟੀ ਦਾ ਲਾਲਚ ਦੇ ਕੇ ਤੁਹਾਡੇ ਕੋਲ ਕਹਿ ਦਿੰਦੇ ਕਿ ਸਿਰਫ ਸਾਨੂੰ ਪਾਸਪੋਰਟ ਹੀ ਦੇ ਦਿਓ ਜੀ, ਬਾਕੀ ਸਾਨੂੰ ਕੁਛ ਨਹੀਂ ਚਾਹੀਦਾ, ਅਸੀਂ ਤਾਂ ਕੈਨੇਡਾ ਦਾ ਵੀਜ਼ਾ ਤੁਹਾਨੂੰ ਲੈ ਦਾਂਗੇ ਜਾਂ ਤੁਹਾਨੂੰ ਯੂਕੇ ਦਾ, ਆਸਟ੍ਰੇਲੀਆ ਦਾ ਵੀਜ਼ਾ ਲੈ ਦਾਂਗੇ। ਉਸ ਕੰਡੀਸ਼ਨ ਦੇ ਵਿੱਚ ਕੀ ਹੁੰਦਾ ਕਿ ਜਾਂ ਤਾਂ ਤੁਹਾਡਾ ਬੈਨ ਲੱਗ ਜਾਂਦਾ ਜਾਂ ਫਿਰ ਕਿਤੇ ਤੁੱਕੇ ਦੇ ਨਾਲ ਤੁਹਾਡਾ ਵੀਜ਼ਾ ਲੱਗ ਜਾਵੇ, ਤਾਂ AIRPORT ਤੇ ਜਦੋਂ ਤੁਹਾਡੀ ਰੀਚੈਕਿੰਗ ਹੁੰਦੀ ਹੈ, ਡਾਕੂਮੈਂਟ ਰੀਚੈਕ ਹੁੰਦੇ ਨੇ, ਸਪਾਂਸਰਸ਼ਿਪ ਚੈੱਕ ਹੁੰਦੀ ਹੈ ਜਾਂ ਤੁਹਾਡੇ ਹੋਰ ਡਾਕੂਮੈਂਟ ਚੈੱਕ ਹੁੰਦੇ ਨੇ, ਉਹਦੇ ਵਿੱਚ ਡਾਕੂਮੈਂਟ ਤੁਹਾਡੇ ਫੇਕ ਪਾਏ ਜਾਂਦੇ ਨੇ, ਤਾਂ ਤੁਹਾਨੂੰ ਵਾਪਸ ਕਰ ਦਿੱਤਾ ਜਾਂਦਾ। ਸੋ ਬਹੁਤ ਸਾਰੇ ਕਾਰਨ ਨੇ। ਇਸ ਨੂੰ ਸਮਝਣ ਦੇ ਲਈ ਤੁਹਾਨੂੰ ਇੱਕ ਅੱਛੇ ਕੰਸਲਟੈਂਟ ਦੀ ਜ਼ਰੂਰਤ ਹੋਏਗੀ, ਇੱਕ ਅੱਛੇ ਏਜੰਟ ਦੀ ਜ਼ਰੂਰਤ ਹੋਏਗੀ ਜਿਹੜਾ ਤੁਹਾਨੂੰ ਸਹੀ ਰਾਹ ਪਾ ਸਕੇ। ਔਰ ਜੇਕਰ ਤੁਸੀਂ ਆਪਣਾ ਰਿਫਿਊਜ਼ ਹੋਇਆ ਵੀਜ਼ਾ ਦੁਬਾਰਾ ਲੈਣਾ ਚਾਹੁੰਦੇ ਹੋ ਤਾਂ ਆਪਣੀ ਸਹੀ ਜਾਣਕਾਰੀ ਐਮਬੈਸੀ ਦੇ ਵਿੱਚ ਦਿਓ। ਜੇਕਰ ਤੁਸੀਂ ਗਲਤ ਇਨਫੋਰਮੇਸ਼ਨ ਆਪਣੀ ਦਓਗੇ, ਆਪਣੇ ਜਾਲੀ ਡਾਕੂਮੈਂਟ ਦਓਗੇ ਜਾਂ ਕੁਝ ਚੀਜ਼ਾਂ ਨੂੰ ਛੁਪਾਓਗੇ, ਤਾਂ ਹੋ ਸਕਦਾ ਕਿ ਤੁਸੀਂ 10 ਵਾਰੀ ਵੀ ਆਪਣਾ ਵੀਜ਼ਾ ਅਪਲਾਈ ਕਰ ਲਓ, ਤੁਹਾਡਾ ਵੀਜ਼ਾ ਨਹੀਂ ਲੱਗੇਗਾ। ਸੋ ਬਹੁਤ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣਾ ਪ੍ਰੋਸੈਸ ਕਰਵਾਓ। ਟੂਰਿਸਟ ਔਰ ਵਿਜ਼ਿਟਰ ਵੀਜ਼ਾ ਇੱਕ ਇਸ ਤਰ੍ਹਾਂ ਦਾ ਵੀਜ਼ਾ ਕਿ ਜਿਹੜਾ ਸਭ ਤੋਂ ਵੱਧ ਰਿਫਿਊਜ਼ ਹੋਣ ਵਾਲਾ ਵੀਜ਼ਾ ਆ। ਐਵੇਂ ਕਿਸੇ ਦੀਆਂ ਐਡਸ, ਅਸੀਂ ਵੀ ਐਡਸ ਕਰਦੇ ਹਾਂ, ਬਟ ਅਸੀਂ ਐਡਸ ਕਰਦੇ ਹਾਂ ਸਹੀ ਕਿ ਸਾਡੇ ਜੇ ਕਲਾਇੰਟ ਦਾ ਵੀਜ਼ਾ ਲੱਗਾ ਹੁੰਦਾ ਤਾਂ ਅਸੀਂ ਕਲਾਇੰਟ ਨੂੰ ਵੀ ਤੁਹਾਡੇ ਅੱਗੇ ਲੈ ਕੇ ਆਉਂਦੇ ਹਾਂ। ਕਲਾਇੰਟ ਆਪਣੇ ਮੂੰਹੋਂ ਕਹਿੰਦਾ ਕਿ ਮੇਰਾ ਵੀਜ਼ਾ ਹੋਟਲ ਬੁਕਿੰਗ ਤੇ ਲੱਗਾ ਜਾਂ ਮੇਰਾ ਰਿਫਿਊਜ਼ ਸੀਗਾ ਮੇਰਾ ਵੀਜ਼ਾ ਲੱਗਾ ਜਾਂ ਫਿਰ ਮੇਰਾ ਸਪਾਂਸਰਸ਼ਿਪ ਤੇ ਵੀਜ਼ਾ ਲੱਗਾ। ਜੋ ਵੀ ਪ੍ਰੋਫਾਈਲ ਹੁੰਦੀ ਅਸੀਂ ਤੁਹਾਡੇ ਨਾਲ ਡਿਸਕਸ ਕਰਦੇ ਹਾਂ। ਹਮੇਸ਼ਾ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਰੇ ਕਲਾਇੰਟਸ ਨੂੰ ਅਸੀਂ ਤੁਹਾਡੇ ਨਾਲ ਮਿਲਾ ਸਕੀਏ। ਤੁਸੀਂ ਮੇਰਾ YouTube channel Western Path Immigration check ਕਰ ਲਓ, ਮੇਰਾ Facebook channel Western Path Consultancy check ਕਰ ਲਓ ਕਿ ਹਰ ਇੱਕ ਵੀਜ਼ਾ ਜੇ ਮੈਂ ਟੇਬਲ ਤੇ ਰੱਖ ਕੇ ਕਹਿੰਦਾ ਕਿ ਮੇਰੇ ਜੀ ਅੱਜ 10 ਵੀਜ਼ਾ ਆ ਗਏ, ਤਾਂ 10 ਕਲਾਇੰਟ ਵੀ ਆਪਣੇ ਮੂੰਹ ਤੋਂ ਕਹਿੰਦੇ ਨੇ ਕਿ ਸਾਡਾ ਵੀਜ਼ਾ ਆਏ ਨੇ ਵੈਸਟਰਨ ਪਾਥ ਦੇ ਕੋਲੋਂ। ਬਟ ਕੁਛ ਇੱਦਾਂ ਦੀਆਂ ਕੰਪਨੀਜ਼ ਮਾਰਕੀਟ ਦੇ ਵਿੱਚ ਆ ਰਹੀਆਂ ਜਿਹੜੀਆਂ ਰੋਜ਼ 100 ਵੀਜ਼ੇ, ਸਾਡੇ 1000 ਵੀਜ਼ੇ ਆ ਗਏ ਪਾ ਰਹੇ ਨੇ, ਬਟ ਕਲਾਇੰਟ ਕਦੀ ਵੀ ਉਹਨਾਂ ਦੇ ਦਫ਼ਤਰ ਦੇ ਵਿੱਚ ਆ ਕੇ ਨਹੀਂ ਕਹਿ ਰਿਹਾ ਕਿ ਸਾਡਾ ਵੀਜ਼ਾ ਇਹਨਾਂ ਦੇ ਕੋਲੋਂ ਲੱਗਾ। ਸੋ ਫੇਕ ਵੀਜ਼ਾ ਜਾਂ ਫੇਕ ਚੀਜ਼ਾਂ ਦਿਖਾ ਕੇ ਤੁਹਾਨੂੰ ਭਰਮਾਇਆ ਜਾ ਰਿਹਾ, ਗਲਤ ਤਰੀਕੇ ਨਾਲ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਹੈ, ਲੋਕ ਵੀ ਪਿੱਛੇ ਲੱਗ ਜਾਂਦੇ ਨੇ, ਜਿਹਦੀ ਐਡ ਜ਼ਿਆਦਾ ਉਹਦੇ ਕੋਲ ਚਲੇ ਜਾਂਦੇ ਨੇ। ਸੋ ਇਹਨਾਂ ਚੀਜ਼ਾਂ ਤੋਂ ਬਚਿਆ ਕਰੋ। ਜੇ ਮੈਂ ਵੀ ਕੋਈ ਐਡ ਪਾਉਂਦਾ, ਉਹਨੂੰ ਪਹਿਲਾਂ ਵੈਰੀਫਾਈ ਕਰੋ ਕਿ ਉਹ ਸਹੀ ਆ, ਕਿ ਵਾਕਈ ਇਹਨਾਂ ਦੇ ਵੀਜ਼ਾ ਆਏ ਹੋਣਗੇ। ਜਾ ਕੇ ਆਫਿਸ ਦੇ ਵਿੱਚ ਚੈੱਕ ਕਰੋ ਕਿ ਬਈ ਤੁਸੀਂ ਆਪਣੀ ਆਹ ਐਡ ਪਾਈ ਸੀ, ਕੀ ਇਹ ਵੀਜ਼ਾ ਤੁਹਾਡੇ ਲੱਗੇ ਨੇ, ਸਾਨੂੰ ਚੈੱਕ ਕਰਵਾਓ। ਸੋ ਕੁਝ ਚੀਜ਼ਾਂ ਨੂੰ ਆਪ ਵੀ ਦੇਖੋ, ਕੁਝ ਚੀਜ਼ਾਂ ਤੇ ਸਵਾਲ ਦਾ ਦੀ ਜਵਾਬ ਜਿਹੜੇ ਆਪਣੇ ਖੁਦ ਤੋਂ ਮੰਗੋ, ਕਿਸੇ ਦੀ ਸੁਣੀ ਸੁਣਾਈ ਗੱਲ ਤੇ ਯਕੀਨ ਨਾ ਕਰੋ। ਸੋ ਵੈਸਟਰਨ ਪਾਥ ਦਾ ਨੇਮ ਆਫ ਕੁਆਲਿਟੀ ਬਹੁਤ ਹੀ ਅੱਛਾ ਕੰਮ ਕਰ ਰਿਹਾ, ਬਹੁਤ ਹੀ ਅੱਛੇ ਰਿਜ਼ਲਟ ਲੈ ਰਿਹਾ ਜੀ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇਸ ਤਰੀਕੇ ਦੇ ਨਾਲ ਡਾਕੂਮੈਂਟ ਇਕੱਠੇ ਕਰਦੇ ਹਾਂ, ਇਸ ਤਰੀਕੇ ਦੇ ਨਾਲ ਤੁਹਾਨੂੰ ਚੈੱਕਲਿਸਟ ਦਿੰਦੇ ਹਾਂ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ ਕਿ ਤੁਹਾਡਾ ਪਹਿਲੀ ਵਾਰ ਦੇ ਵੀਜ਼ੇ ਦੇ ਵਿੱਚ ਵੀਜ਼ਾ ਲੱਗ ਜਾਏ, ਤੁਹਾਡਾ ਰਿਫਿਊਜ਼ਲ ਨਾ ਆਏ। ਔਰ ਜੇਕਰ ਤੁਹਾਡਾ ਰਿਫਿਊਜ਼ਲ ਵੀ ਆਉਂਦਾ, ਵੈਸਟਰਨ ਪਾਥ ਮੋਢੇ ਨਾਲ ਮੋਢਾ ਲਗਾ ਕੇ ਤੁਹਾਡੇ ਨਾਲ ਖੜਾ ਰਹਿੰਦਾ ਔਰ ਤੁਹਾਡਾ ਦੁਬਾਰਾ ਰੀਅਪਲਾਈ ਕਰਕੇ ਵੀਜ਼ਾ ਲਿਆ ਜਾਂਦਾ। ਸੋ ਬਹੁਤ ਸਾਰੇ ਅੱਛੇ ਰਿਜ਼ਲਟ ਆ ਰਹੇ ਨੇ। ਹੋਰ ਗੱਲਾਂ ਨੂੰ ਜਾਣਨ ਦੇ ਲਈ, ਹੋਰ ਸਵਾਲਾਂ ਦੇ ਜਵਾਬ ਜਾਣਨ ਦੇ ਲਈ ਤੁਸੀਂ ਵੈਸਟਰਨ ਪਾਥ ਦੇ HEAD OFFICE HOSHIARPUR ਮੈਨੂੰ ਆ ਕੇ ਮਿਲ ਸਕਦੇ ਹੋ, ਕਿਉਂਕਿ ਦਾ ਨੇਮ ਆਫ ਕੁਆਲਿਟੀ ਵੈਸਟਰਨ ਪਾਥ ਹਰ ਇੱਕ ਵੀਜ਼ਾ ਦਾ ਬਹੁਤ ਹੀ ਵਧੀਆ ਰਿਜ਼ਲਟ ਲੈ ਰਿਹਾ ਜੀ। ਵੀਡੀਓ ਚੰਗੀ ਲੱਗਦੀ ਹੈ, ਇਹਨੂੰ ਸ਼ੇਅਰ ਵੀ ਕਰ ਦਈਓ ਔਰ ਜੇਕਰ ਤੁਹਾਡਾ ਕੋਈ ਹੋਰ ਸਵਾਲ ਆ, ਨੀਚੇ ਇਨਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ, ਮੈਂ ਉਹਦੇ ਤੇ ਵੀਡੀਓ ਲੈ ਕੇ ਆਵਾਂਗਾ। ਸੋ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ।